ਸਤਿ ਸ਼੍ਰੀ ਅਕਾਲ, Hamdard Tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਹੌਲੀਡੇ ਸੀਜ਼ਨ ਨੇੜੇ ਆ ਰਿਹਾ ਹੈ, ਕ੍ਰਿਸਮਸ ਵੀ ਆ ਚੁੱਕਿਆ ਹੈ। ਇਸ ਦੇ ਕਾਰਨ ਹੀ ਅਵਲ ਸੋਲਿਊਸ਼ਨ ਦੇ ਵੱਲੋਂ ਬਰੈਂਪਟਨ ਦੇ ਵਿੱਚ ਕ੍ਰਿਸਮਸ ਪਾਰਟੀ ਦਾ ਆਯੋਜਨ ਕੀਤਾ ਗਿਆ ਆ। ਬਹੁਤ ਸੋਹਣੀ ਚਾਂਦਨੀ ਬੈਂਕਟ ਹਾਲ ਦੇ ਵਿੱਚ ਕ੍ਰਿਸਮਸ ਪਾਰਟੀ ਹੋ ਰਹੀ ਹੈ। ਬਹੁਤ ਸਾਰੇ ਇੱਥੇ ਬਿਜ਼ਨਸ ਓਨਰਸ ਪਹੁੰਚੇ ਹੋਏ ਨੇ। ਇੱਥੋਂ ਦੇ ਜੋ ਓਨਰ ਨੇ ਅਵਲ ਟੈਕਨੋਲੋਜੀ ਦੇ, ਉਹ ਵੀ ਮੌਜੂਦ ਨੇ। ਸਾਰਿਆਂ ਦੇ ਨਾਲ ਗੱਲਬਾਤ ਕਰਦੇ ਆ ਤੇ ਅੰਦਰ ਪਾਰਟੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ, ਕਿਸ ਤਰ੍ਹਾਂ ਦੇ ਨਾਲ ਕ੍ਰਿਸਮਸ ਅਤੇ ਨਿਊ ਇਅਰ ਨੂੰ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ, ਤੁਹਾਡੇ ਨਾਲ ਝਲਕੀਆਂ ਸਾਂਝੀਆਂ ਕਰਦੇ ਹਾਂ। ਇਸ ਦੌਰਾਨ ਪੰਜਾਬੀਆਂ ਦਾ ਲੋਕ ਨਾਚ ਭੰਗੜਾ ਵੀ ਪੇਸ਼ ਕੀਤਾ ਗਿਆ। 8 ਗੱਭਰੂ ਗਲਿਆਂ ਵਿੱਚ ਕੈਂਠੇ ਪਾ ਕੇ, ਪੱਗਾਂ ਬੰਨ੍ਹ ਕੇ, ਚਾਦਰੇ ਬੰਨ੍ਹ ਕੇ, ਪੂਰਾ ਪੰਜਾਬੀ ਪਹਿਰਾਵਾ ਪਾ ਕੇ ਸਟੇਜ ਤੇ ਆਏ ਅਤੇ ਧਮਾਲਾਂ ਪਾ ਦਿੱਤੀਆਂ। ਵੱਖੋ ਵੱਖਰੇ ਪੰਜਾਬੀ ਗਾਣਿਆਂ ਉੱਪਰ ਲਗਭਗ 7 ਤੋਂ 8 ਮਿੰਟ ਦੀ ਜ਼ੋਰਦਾਰ ਧਮਾਕੇਦਾਰ ਭੰਗੜਾ ਪਰਫਾਰਮੈਂਸ ਇਹਨਾਂ ਗੱਭਰੂਆਂ ਵੱਲੋਂ ਪੇਸ਼ ਕੀਤੀ ਗਈ। ਪੇਸ਼ਕਾਰੀ ਖਤਮ ਹੋਣ ਤੋਂ ਬਾਅਦ ਸਾਰੇ ਮਹਿਮਾਨਾਂ ਨੇ ਖੂਬ ਤਾੜੀਆਂ ਵਜਾਈਆਂ। ਬਰੈਂਪਟਨ ਵਿੱਚ ਸਥਿਤ AVAAL technology solution transport industry ਵਿੱਚ ਕਾਸਟ ਇਫੈਕਟਿਵ ਅਤੇ ਟਾਈਮ ਸੇਵਿੰਗ ਸੋਲੂਸ਼ਨ ਦੇ ਲਈ ਜਾਣਿਆ ਪਛਾਣਿਆ ਨਾਮ ਹੈ, ਜਿਸ ਦੇ ਫਾਊਂਡਰ ਤੇ CEO ਦਾਰਾ ਨਾਗਰਾ ਹਨ। ਅਵਲ ਟੈਕਨੋਲੋਜੀ ਸੋਲੂਸ਼ਨ ਵੱਲੋਂ ਕ੍ਰਿਸਮਸ ਪਾਰਟੀ ਦਾ ਹਰ ਸਾਲ ਆਯੋਜਨ ਕੀਤਾ ਜਾਂਦਾ ਹੈ। ਸਾਲ 2024 ਲਈ ਕ੍ਰਿਸਮਸ ਪਾਰਟੀ ਚਾਂਦਨੀ ਬੈਂਕੁਏਟ ਹਾਲ ਵਿੱਚ ਰੱਖੀ ਗਈ। ਇਹ ਅਵਲ ਕੰਪਨੀ ਦੀ 21ਵੀਂ ਕ੍ਰਿਸਮਸ ਪਾਰਟੀ ਸੀ। ਅਵਲ ਟੈਕਨੋਲੋਜੀ ਸੋਲੂਸ਼ਨ ਦੇ ਮਾਲਕ ਦਾਰਾ ਨਾਗਰਾ ਵੱਲੋਂ ਸਾਰੇ ਮਹਿਮਾਨਾਂ ਦਾ ਸਵਾਗਤ ਕੀਤਾ ਗਿਆ। ਬਹੁਤ ਹੀ ਵਧੀਆ ਤਰ੍ਹਾਂ ਨਾਲ ਪ੍ਰੋਗਰਾਮ ਉਲੀਕਿਆ ਗਿਆ, ਜਿਸ ਦੌਰਾਨ ਪਹੁੰਚੇ ਮਹਿਮਾਨਾਂ ਨੇ ਖੂਬ ਮਨੋਰੰਜਨ ਕੀਤਾ ਅਤੇ ਡਾਂਸ ਵੀ ਕੀਤਾ। ਪਾਰਟੀ ਵਿੱਚ ਕਈ ਤਰ੍ਹਾਂ ਦੀਆਂ ਰੰਗਾਰੰਗ ਪਰਫਾਰਮੈਂਸਸ ਵੀ ਪੇਸ਼ ਕੀਤੀਆਂ ਗਈਆਂ। ਵੱਖ-ਵੱਖ ਭਾਈਚਾਰਿਆਂ ਦੇ ਲੋਕ ਨਾਚ ਪੇਸ਼ ਕੀਤੇ ਗਏ, ਜਿਨ੍ਹਾਂ ਵਿੱਚ ਗਿੱਧਾ ਅਤੇ ਭੰਗੜਾ ਵੀ ਸ਼ਾਮਲ ਸੀ। ਇਸ ਦੌਰਾਨ ਸੈਂਟਾ ਕਲੌਜ਼ ਫੋਟੋ ਬੂਥ ਵੀ ਬਣਾਇਆ ਗਿਆ ਸੀ। ਛੋਟੇ ਬੱਚਿਆਂ ਨੂੰ ਤੋਹਫੇ ਵੀ ਦਿੱਤੇ ਗਏ। ਦੱਸ ਦਈਏ ਕਿ ਅਵਲ ਟੈਕਨੋਲੋਜੀ ਸੋਲੂਸ਼ਨ ਦੀ 2003 ਵਿੱਚ ਬੈਰੀ ਤੋਂ ਸ਼ੁਰੂਆਤ ਹੋਈ ਸੀ। ਅਵਲ ਕੰਪਨੀ ਵੱਲੋਂ ਹਰ ਸਾਲ ਟਰੱਕਿੰਗ ਇੰਡਸਟਰੀ ਨੂੰ ਹੋਰ ਸੁਖਾਲਾ ਬਣਾਉਣ ਲਈ ਅਨੇਕਾਂ ਯਤਨ ਕੀਤੇ ਜਾਂਦੇ ਹਨ, ਜਿਸ ਦੇ ਸਾਰਿਆਂ ਵੱਲੋਂ ਸ਼ਲਾਘਾ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਅਵਲ ਟੈਕਨੋਲੋਜੀ ਸੋਲੂਸ਼ਨ ਦੇ ਮਾਲਕ ਦਾਰਾ ਨਾਗਰਾ ਵੱਲੋਂ ਸੁਸਾਇਟੀ ਲਈ ਵੀ ਕਈ ਚੰਗੇ ਯਤਨ ਕੀਤੇ ਜਾਂਦੇ ਹਨ। ਪਾਰਟੀ ਦੌਰਾਨ ਹੀ ਦਾਰਾ ਨਾਗਰਾ ਵੱਲੋਂ ਸਿੱਖ ਕਿਡਸ ਹਸਪੀਟਲ ਨੂੰ $1,03,610 ਦਾ ਚੈੱਕ ਭੇਟ ਕੀਤਾ ਗਿਆ, ਤਾਂ ਜੋ ਬਿਮਾਰ ਬੱਚਿਆਂ ਦੀ ਮਦਦ ਹੋਵੇ ਅਤੇ ਉਹਨਾਂ ਦਾ ਸਹੀ ਢੰਗ ਨਾਲ ਇਲਾਜ ਹੋ ਸਕੇ। ਕੰਪਨੀ ਦੇ ਮਾਲਕ ਦਾਰਾ ਨਾਗਰਾ ਨੇ ਇਸ ਮੌਕੇ ਤੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਲੋਕਾਂ ਦੇ ਪਿਆਰ ਨਾਲ ਹੀ ਉਹ ਅੱਜ ਇਸ ਮੁਕਾਮ ਤੱਕ ਪਹੁੰਚ ਸਕੇ ਹਨ। ਤੇ ਸਰ, ਅੱਜ ਇੱਥੇ ਕ੍ਰਿਸਮਸ ਪਾਰਟੀ ਜਿਹੜੀ ਆਰਗੇਨਾਈਜ਼ ਕੀਤੀ ਗਈ ਹੈ, ਤਾਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਅੱਜ ਅਸੀਂ ਆਪਣੀ ਕੰਪਨੀ ਦੀ 21ਵੀਂ ਕ੍ਰਿਸਮਸ ਪਾਰਟੀ ਮਨਾ ਰਹੇ ਹਾਂ। ਹਰ ਸਾਲ ਅਸੀਂ ਇਹ ਨਾ 2003 ਚੋਂ ਕੰਪਨੀ ਸ਼ੁਰੂ ਕੀਤੀ ਸੀ, ਉਸ ਤੋਂ ਲੈ ਕੇ ਹਰ ਸਾਲ ਅਸੀਂ ਨਾ ਸਾਲ ਦਾ ਜਿਹੜਾ ਐਂਡ ਆ ਜਾਂ ਜਿਹੜੇ ਹੌਲੀਡੇ ਸੀਜ਼ਨ ਹੁੰਦਾ ਆ, ਉਦੋਂ ਅਸੀਂ ਸੋਚਦੇ ਹਾਂ ਕਿ ਸਾਰਾ ਸਾਲ ਅਸੀਂ ਕੰਮ ਕਰਦੇ ਹਾਂ ਤਾਂ ਫਿਰ ਇਹ ਰਲ ਮਿਲ ਕੇ ਆਪਣੇ ਸਟਾਫ ਨਾਲ, ਆਪਣੇ ਕਸਟਮਰ ਨਾਲ ਮਿਲ ਕੇ ਜਿਹੜਾ ਸਾਲ ਦਾ ਐਂਡ ਆ, ਹੌਲੀਡੇ ਸੀਜ਼ਨ ਆ, ਉਹ ਰਲ ਮਿਲ ਕੇ ਮਨਾਈਏ, ਤਾਂ ਕਿ ਜਿਹੜੀ ਸਾਰੀ ਸਾਲ ਦੀ ਕਹਿੰਦੇ ਹੁੰਦੇ ਮਿਹਨਤ ਵਾ, ਜਿਹੜੇ ਥਕਾਵਟ ਵਾ, ਉਹ ਉਤਰ ਜਾਵੇ ਤੇ ਜਿਹੜਾ ਨਵਾਂ ਸਾਲ ਆਉਣ ਵਾਲਾ ਉਹਦੇ ਲਈ ਤਿਆਰੀ ਕਰ ਲਈਏ।
ਤੇ ਸਰ, ਇਸ ਸਮੇਂ ਤੁਹਾਡੇ ਜਿਹੜਾ ਸਟਾਫ ਆ, ਉਹਦੇ ਵਿੱਚ ਕਿੰਨੀ ਟੀਮ ਹੈ ਤੁਹਾਡੀ ਜਿਹੜੇ ਕੰਮ ਕਰਦੇ ਨੇ?
ਸਾਡਾ ਜਿਹੜਾ ਅੱਵਲ ਦੀ ਨਾ ਸੱਤ ਲੋਕੇਸ਼ਨਸ ਆ ਤੇ ਸਾਡਾ ਹੈੱਡ ਆਫਿਸ ਹੈਗਾ ਆ ਟੋਰਾਂਟੋ ਦੇ ਵਿੱਚ, ਇਹ ਕੈਨੇਡਾ ਦੇ ਵਿੱਚ ਸਾਡਾ ਆਫਿਸ ਹੈਗਾ ਸਰੀ ਦੇ ਵਿੱਚ ਤੇ ਦੂਜਾ ਆਫਿਸ ਹੈਗਾ ਵਿਨੀਪੈਗ ਦੇ ਵਿੱਚ ਤੇ ਸਾਡਾ ਜਿਹੜਾ ਯੂਐਸ ਦਾ ਹੈੱਡ ਕੁਆਟਰ ਹੈਗਾ, ਉਹ ਹੈਗਾ ਕੈਲੀਫੋਰਨੀਆ ਸੈਕਰਾਮੈਂਟੋ 'ਚ। ਤੇ ਅਸੀਂ 2010 ਚੋਂ ਇੰਡੀਆ ਦਾ ਆਪਰੇਸ਼ਨ ਸ਼ੁਰੂ ਕੀਤਾ ਸੀ। ਉਹ ਸਾਡਾ ਜਿਹੜਾ ਹੈੱਡ ਆਫਿਸ ਆ ਉੱਥੇ ਗੁੜਗਾਉਂ ਦੇ ਵਿੱਚ ਆ ਤੇ ਇੱਕ ਸਾਡਾ ਆਫਿਸ ਫਗਵਾੜਾ ਪੰਜਾਬ 'ਚ ਆ ਤੇ ਇਸ ਸਾਲ ਅਸੀਂ ਇੱਕ ਨਵਾਂ ਆਫਿਸ ਸੀ ਆਪਣਾ ਆਪਰੇਸ਼ਨ ਗੁਜਰਾਤ ਦੇ ਵਿੱਚ ਅਹਿਮਦਾਬਾਦ ਸ਼ੁਰੂ ਕੀਤਾ ਤੇ 2025 ਦੇ ਵਿੱਚ ਅਸੀਂ ਇੱਕ ਹੋਰ ਆਫਿਸ ਆਪਣਾ ਜੈਪੁਰ ਰਾਜਸਥਾਨ ਸ਼ੁਰੂ ਕਰਨ ਜਾ ਰਹੇ ਹਾਂ।
ਤੇ ਸਰ, ਟਰੱਕਿੰਗ ਇੰਡਸਟਰੀ ਨੂੰ ਸੌਖਾ ਕਰਨ ਦੇ ਲਈ ਤੁਹਾਡੇ ਵੱਲੋਂ ਬੜੇ ਯਤਨ ਕੀਤੇ ਜਾਂਦੇ ਨੇ, ਤਾਂ ਕੀ ਨਵਾਂ ਤੁਸੀਂ 2025 ਦੇ ਵਿੱਚ ਲੈ ਕੇ ਆਉਣ ਬਾਰੇ ਸੋਚ ਰਹੇ ਹੋ?
ਜੀ, 2024 ਦੇ ਵਿੱਚ ਵੀ ਨਾ ਟਰੱਕਿੰਗ ਕਾਫੀ ਹਾਰਡ ਟਾਈਮ ਤੋਂ ਸੀ, ਕਿਉਂਕਿ ਜਾਂ ਚਾਹੇ ਉਹ ਲੇਬਰ ਸ਼ਾਰਟ, ਡਰਾਈਵਰ ਸ਼ਾਰਟੇਜ ਕਹਿ ਲਓ, ਚਾਹੇ ਫਿਊਲ ਪ੍ਰਾਈਸ ਦਾ ਜਾਂ ਥੋੜ੍ਹਾ ਬਹੁਤਾ ਜਿਹੜਾ ਪ੍ਰਾਈਸਿੰਗ, ਜਿਹੜਾ ਕਹਿੰਦੇ ਆ ਇਨਫਲੇਸ਼ਨ ਦਾ ਇਫੈਕਟ ਸੀ, ਹਾਈ ਰੇਟ ਦਾ, ਇੰਟਰਸਟ ਰੇਟ ਦਾ ਇਫੈਕਟ ਸੀ, ਉਹਦੇ ਕਰਕੇ ਨਾ ਕਾਫੀ ਥੋੜ੍ਹਾ ਸਫਰ ਕੀਤਾ। ਪਰ 2024 ਦੇ ਵਿੱਚ ਵੀ ਅੱਵਲ ਦਾ ਜਿਹੜਾ ਫੋਕਸ ਸੀ ਕਿ ਟਰੱਕਿੰਗ ਕੰਪਨੀਆਂ ਨੂੰ ਕਟਿੰਗ ਐਜ ਟੈਕਨੋਲੋਜੀ ਨਾਲ ਪ੍ਰੋਵਾਈਡ ਕਰਨਾ, ਨਾਲ ਪੂਰੀ ਕੰਸਲਟਿੰਗ ਦੇਣੀ ਤੇ ਨਾਲ ਅਸੀਂ ਆਪਣਾ ਅੱਵਲ ਫਿਊਲ ਦਾ ਕਾਰਡ, ਅੱਵਲ ਬਲੂ ਫਿਊਲ ਕਾਰਡ ਐਡ ਕੀਤਾ ਤਾਂ ਕਿ ਜਿਹੜੀ ਟਰੱਕਿੰਗ ਕੰਪਨੀਆਂ ਉਹਨਾਂ ਨਾਲ ਆਪਣੀ ਸੇਵਿੰਗ ਕਰ ਸਕਣ, ਸਾਰਾ ਆਪਣਾ ਜਿਹੜਾ ਐਕਸਪੈਂਸ ਨੂੰ ਮੈਨੇਜ ਕਰ ਸਕਣ, ਉਹ ਪ੍ਰੋਵਾਈਡ ਕਰਦੇ ਹਾਂ। ਪਲੱਸ ਅਸੀਂ ਜਿਹੜਾ ਬਾਰਡਰ ਕ੍ਰਾਸਿੰਗ ਕੈਨੇਡਾ ਯੂਐਸ ਜਿਹੜੀ ਟ੍ਰੇਡ ਆ, ਉਹਦੀ ਸਾਰੀ ਹੈਲਪ ਕਰਦੇ ਹਾਂ। ਇਸੇ ਤਰ੍ਹਾਂ ਹੀ ਅਸੀਂ 2025 ਚ ਇੱਕ ਨਵੀਂ ਆਪਣੀ ਜਿਹੜੀ ਡਿਵੀਜ਼ਨ ਆ ATH, ਅੱਵਲ ਟਰਾਂਸਪੋਰਟ ਹੱਬ ਲਿਆ ਰਹੇ ਹਾਂ, ਜਿਹਦੇ ਨਾਲ ਅਸੀਂ ਕੈਨੇਡਾ ਤੇ ਯੂਐਸ ਦੇ ਵਿੱਚ ਫਰੇਟ ਬ੍ਰੋਕਰੇਜ ਸੇਵਾਵਾਂ ਵੀ ਦੇਵਾਂਗੇ। ਜਿਹੜਾ ATH ਦਾ ਜਿਹੜਾ ਸਰਵਿਸ ਆ, ਅਸੀਂ ਇੰਡੀਆ ਦੇ ਵਿੱਚ ਇਸ ਸਾਲ ਇੰਟਰੋਡਿਊਸ ਕੀਤਾ ਤੇ ਸਾਨੂੰ ਬੜੀ ਖੁਸ਼ੀ ਹੈ ਕਿ 2024 ਦੇ ਵਿੱਚ ਇੰਡੀਆ 'ਚ ਵੱਡੇ ਜਿਹੜੇ ਰਾਜਸਥਾਨ ਤੋਂ ਹੈ ਜਾਂ ਗੁਜਰਾਤ ਤੋਂ ਵੱਡੇ ਸ਼ਿਪਰ, ਵੱਡੀਆਂ ਜਿਹੜੀਆਂ ਮੈਨੂਫੈਕਚਰਿੰਗ ਕੰਪਨੀਆਂ ਨੇ, ਉਹ ਅੱਵਲ ਦੇ ਨਾਲ ਕੰਟਰੈਕਟ ਕਰ ਰਹੀਆਂ ਨੇ। ਉਹਨਾਂ ਨੇ ਕੰਟਰੈਕਟ ਦਿੱਤੇ ਆ ਕਿ ਅਸੀਂ ਉਹਨਾਂ ਦੀ ਸਾਰੀ ਟਰਾਂਸਪੋਰਟੇਸ਼ਨ ਨੀਡ ਜਿਹੜੀ ਉਹ ਅਸੀਂ ਪੂਰੀ ਕਰੀਏ। ਅਸੀਂ ਉਹਨਾਂ ਦੇ ਟਰੱਕ ਵੀ ਅਰੇਂਜ ਕਰਦੇ ਹਾਂ, ਸਾਰਾ PAPER ਵਰਕ ਵੀ ਕਰਦੇ ਹਾਂ। ਉਹ ਅਸੀਂ 2024 ਚ ਇੰਡੀਆ ਦੀ ਮਾਰਕੀਟ ਸ਼ੁਰੂ ਕਰਤੀ ਤੇ ਸਾਡੀ ਆਸ ਹੈ ਕਿ ਅਸੀਂ 2025 ਚ ਕੈਨੇਡਾ ਯੂਐਸ ਦੀ ਮਾਰਕੀਟ ਵਿੱਚ ਆਪਣੀ ਜਿਹੜੀ ਬ੍ਰੋਕਰੇਜ ਸੇਵਾਵਾਂ ਅੰਡਰ ATH, ਅੱਵਲ ਟਰਾਂਸਪੋਰਟ ਹੱਬ ਦੇ ਅੰਡਰ ਸ਼ੁਰੂ ਕਰਾਂਗੇ।
ਤੇ ਨਾਲ ਜਿੰਨੇ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਸਾਰੇ ਵਿਊਅਰਸ ਨੂੰ ਮੈਂ ਤਾਂ ਇਹੀ ਕਹਿਣਾ ਕਿ ਆਸ ਖੁਸ਼ੀਆਂ ਦਾ ਟਾਈਮ ਹੈ, ਸਾਰੇ ਆਪਣੇ ਪਰਿਵਾਰਾਂ ਨਾਲ, ਆਪਣੇ ਫਰੈਂਡਸ ਦੇ ਨਾਲ, EMPLOYEES ਦੇ ਨਾਲ ਮਿਲ ਕੇ ਕ੍ਰਿਸਮਸ ਦਾ ਸੀਜ਼ਨ ਮਨਾਉਣ ਤੇ ਮੈਂ ਆਸ ਕਰਦਾ ਹਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਆਉਣ ਵਾਲਾ ਨਵਾਂ ਸਾਲ ਹੈ 2025, ਸਾਰਿਆਂ ਲਈ ਬਹੁਤ ਬਹੁਤ ਖੁਸ਼ੀਆਂ ਭਰਿਆ ਲੈ ਕੇ ਆਵੇ।
ਪਾਰਟੀ ਵਿੱਚ ਵੱਖੋ ਵੱਖਰੇ ਭਾਈਚਾਰਿਆਂ ਦੇ ਲੋਕ ਸ਼ਾਮਲ ਸਨ। ਗੋਰਿਆਂ ਵੱਲੋਂ ਬਹੁਤ ਸੋਹਣੀਆਂ ਸੋਹਣੀਆਂ ਪਰਫਾਰਮੈਂਸਿਸ ਪੇਸ਼ ਕੀਤੀਆਂ ਗਈਆਂ। ਕੁਝ ਇਨਸਟਰੂਮੈਂਟਸ ਦਾ ਵੀ ਇਸਤੇਮਾਲ ਕੀਤਾ ਗਿਆ। ਕਈ ਗਰੁੱਪ ਪਰਫਾਰਮੈਂਸਿਸ ਸਨ ਅਤੇ ਕਈ ਸੋਲੋ ਪਰਫਾਰਮੈਂਸਿਸ ਸਨ, ਪਰ ਦੋਹਾਂ ਹੀ ਪਰਫਾਰਮੈਂਸਿਸ ਨੇ ਲੋਕਾਂ ਦਾ ਮਨ ਮੋਹ ਲਿਆ। ਵੱਖੋ ਵੱਖਰੇ ਪਹਿਰਾਵਿਆਂ ਵਿੱਚ ਪੇਸ਼ਕਾਰੀਆਂ ਕੀਤੀਆਂ ਗਈਆਂ। ਬਿਲਕੁਲ ਹੀ ਸੌਫਟ ਮਿਊਜ਼ਿਕ ਚੱਲ ਰਿਹਾ ਸੀ। ਕੁਝ ਗਰੁੱਪਾਂ ਵੱਲੋਂ ਪੰਜਾਬੀ ਗਾਣੇ ਉੱਪਰ ਵੀ ਆਪਣਾ ਲੋਕ ਨਾਚ ਪੇਸ਼ ਕੀਤਾ ਗਿਆ। ਇਸ ਖਾਸ ਮੌਕੇ ਤੇ ਬ੍ਰੈਂਪਟਨ ਦੇ mayor Patrick Brown, deputy mayor Harkirat Singh, transport ਮੰਤਰੀ ਪ੍ਰਭਮੀਤ ਸਰਕਾਰੀਆ, ਬ੍ਰੈਂਪਟਨ ਸਾਊਥ ਤੋਂ member of parliament Sonia Sidhu, regional councillor Rod Power ਵੀ ਪਹੁੰਚੇ, ਜਿਨ੍ਹਾਂ ਵੱਲੋਂ ਸਾਰਿਆਂ ਨੂੰ ਕ੍ਰਿਸਮਸ ਅਤੇ ਨਿਊ ਈਅਰ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਦੌਰਾਨ ਕੰਪਨੀ ਵੱਲੋਂ Best Sales Person of the Year award Kuljit Bangu ਨੂੰ ਦਿੱਤਾ ਗਿਆ। 10 Years of Service Award Arifa Ahmad ਅਤੇ 15 Years of Service Award Hugo ਨਾਕਾਸੋਨ ਨੂੰ ਦਿੱਤਾ ਗਿਆ, ਜਿਨ੍ਹਾਂ ਨੂੰ ਮੰਤਰੀ ਸਹਿਬਾਨਾਂ ਵੱਲੋਂ ਸਨਮਾਨਿਤ ਕੀਤਾ ਗਿਆ। ਮੇਅਰ ਪੈਟਰਿਕ ਬਰਾਊਨ ਅਤੇ ਹੋਰ ਮੰਤਰੀ ਸਹਿਬਾਨਾਂ ਨੇ ਅਵਲ ਕੰਪਨੀ ਅਤੇ ਦਾਰਾ ਨਾਗਰਾ ਦੀ ਤਾਰੀਫ ਦੇ ਵਿੱਚ ਕੀ ਕਿਹਾ, ਆਓ ਸੁਣਦੇ ਹਾਂ।
So Mayor Patrick Brown is with us. Hello, sir. How are you?
Great. Here, a very impressive AVAAL holiday banquet, and a company that continues to give back to great causes. Dara's support for Sick Kids is legendary, and a privilege to be here tonight.
And they are putting efforts in trucking industry as well and for the sick kids. Both works are social work. So what are your views on that?
Their technology has been a linchpin in the trucking sector. The fact they haven't forgotten about giving back is beautiful to see.
As the holiday season is approaching near, what message you want to convey to our viewers?
Well, happy holidays, Merry Christmas, drive safe, and enjoy time with friends and family.
ਮੈਂ ਦਾਰੇ ਵੀਰ ਦਾ thank you ਕਰਨਾ ਚਾਹੁੰਦਾ ਆ। ਲਿਸਨ, ਇਹ ਸਾਡੇ IT sector ਤੇ ਲੌਜਿਸਟਿਕ ਸੈਕਟਰ ਤੋਂ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਜਿਹੜੀ ਕੰਪਨੀ ਸਪੋਰਟ ਕਰਦੀ ਹੈ, ਪਰ ਨਾਲ ਦੀ ਨਾਲ ਹਰੇਕ ਸਾਲ ਉਹ ਕੰਟਰੀਬਿਊਟ ਕਰਦੇ ਸਾਡੇ ਹਸਪੀਟਲ ਨੂੰ। ਸੋ ਆਪਾਂ ਖੁਦ ਐਜ਼ ਪੋਲੀਟੀਸ਼ੀਅਨ ਸਪੋਰਟ ਕਰਦੇ ਆ ਉਸ ਬਿਜ਼ਨਸ ਨੂੰ ਜਿਹੜੇ ਕੋਈ ਨਾਨ ਪ੍ਰੋਫਿਟ ਨਾਲ ਦੀ ਨਾਲ ਸਪੋਰਟ ਕਰਦੇ ਆ, ਕਿਉਂਕਿ that's what it's all about. Community ਇਦਾਂ ਹੀ ਬਿਲਡ ਹੁੰਦੀ ਆ।
ਤੇ ਹੋਰ ਲੋਕਾਂ ਨੂੰ ਵੀ ਇਹਨਾਂ ਤੋਂ ਮੋਟੀਵੇਸ਼ਨ ਲੈਣੀ ਚਾਹੀਦੀ ਹੈ, ਤੁਸੀਂ ਮੰਨਦੇ ਹੋ?
ਬਿਲਕੁਲ, ਐਂਡ ਸਾਡੀ ਕਮਿਊਨਿਟੀ ਵੀ ਹੋਰ ਇਨਵੋਲਵਡ ਹੋ ਰਹੀ ਹੈ ਕਿ ਆਪਾਂ ਪੈਸਾ ਬਹੁਤ ਬਣਾਇਆ ਬਰੈਂਪਟਨ ਦੇ ਵਿੱਚ, ਪਰ ਆਪਾਂ ਕਿੱਦਾਂ ਬਰੈਂਪਟੋਨੀਅਨ ਹੋ ਕੇ ਕਿੱਦਾਂ ਕੰਟਰੀਬਿਊਟ ਕਰ ਸਕਦੇ ਸਾਡੇ ਕੈਨੇਡੀਅਨ ਸੁਸਾਇਟੀ ਨੂੰ। ਸੋ ਤੁਸੀਂ ਦੇਖਦੇ ਹੋਰ ਹਸਪੀਟਲਸ ਨੂੰ ਕੰਟਰੀਬਿਊਸ਼ਨ ਹੋ ਰਹੀ ਹੈ, ਮੈਡੀਕਲ ਸਕੂਲ ਨੂੰ, ਲੌਂਗ ਟਰਮ ਕੇਅਰ ਹੋਮਸ ਨੂੰ। ਸੋ ਵਧੀਆ ਆ, ਪਰ ਇਹ ਮੈਂ ਜ਼ਰੂਰ ਕਹਾਂਗਾ ਜਿਹੜੇ ਦਾਰਾ ਵੀਰ ਆ, ਉਹ ਇੱਕ ਪਾਇਨੀਅਰ ਆ, ਉਹਨੀ ਕਾਫੀ ਲੰਬੇ ਸਮੇਂ ਤੋਂ ਕੰਟਰੀਬਿਊਟ ਕਰ ਰਿਹਾ ਤੇ ਮੈਨੂੰ ਲੱਗਦਾ ਹੋਰ ਵੀ ਜਿਹੜੇ ਸਾਡੇ ਬਿਜ਼ਨਸਮੈਨ ਆ, ਇਹਨਾਂ ਨੂੰ ਦੇਖ ਕੇ ਉਹ ਵੀ ਇਦਾਂ ਦੇ ਸਟੈਪ ਪੂਰੇ ਲੈ ਲੈ ਰਹੇ ਆ।
ਬਹੁਤ ਵਧੀਆ ਜੀ। ਆਪਾਂ ਉਹਨਾਂ ਦਾ ਜਿੱਦਾਂ ਹਰ ਸਾਲ ਦੇ ਵਿੱਚ ਆਪਣੇ ਅਵਲ ਟੈਕਨੋਲੋਜੀਜ਼ ਦੀ ਟੀਮ ਇਕੱਠੇ ਹੋ ਕੇ ਆਪਣੇ ਹੌਲੀਡੇ ਸੀਜ਼ਨ ਮਨਾਉਂਦੀ, ਨਵਾਂ ਸਾਲ ਵੀ ਜਿਹੜਾ ਆ ਰਿਹਾ, ਉਹਦੀ ਵੀ ਆਪਾਂ ਸੈਲੀਬ੍ਰੇਸ਼ਨ ਕਰ ਰਹੇ ਹਾਂ। ਸੋ ਅਸੀਂ ਅਵਲ ਦੀ ਇੰਟਾਇਰ ਟੀਮ ਨੂੰ ਕੰਗ੍ਰੈਚੁਲੇਸ਼ਨਸ ਦਿੰਦੇ ਹਾਂ ਜੀ All of their employees, family, they're all together celebrating. So it's a great time of the year to do that, and we wish them even more success in the future.
ਤੇ ਸਰ, ਦਾਰਾ ਜੀ ਦੇ ਵੱਲੋਂ ਬਹੁਤ ਵਧੀਆ ਕੰਮ ਕੀਤਾ ਜਾ ਰਿਹਾ ਟਰੱਕਿੰਗ ਇੰਡਸਟਰੀ ਨੂੰ ਸੁਖਾਲਾ ਬਣਾਉਣ ਦੇ ਲਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਵੇਖੋ ਜੀ, ਆਪਣੇ ਐਜ਼ ਅ ਟੈਕਨੋਲੋਜੀ ਕੰਪਨੀ ਇਹ ਲੀਡ ਕਰ ਰਹੇ ਆਪਣੇ ਟਰਾਂਸਪੋਰਟੇਸ਼ਨ ਦੇ ਵਿੱਚ, ਸੋ ਸਾਨੂੰ ਬਹੁਤ ਖੁਸ਼ੀ ਹੁੰਦੀ ਉਹਨਾਂ ਦੀ ਸਕਸੈਸ ਦੇ ਉੱਤੇ, ਕਿਉਂਕਿ ਉਹ ਹਰ ਇੱਕ ਚਾਹੇ ਅਸੀਂ ਕ੍ਰਾਸ ਬਾਰਡਰ ਦੀ ਗੱਲ ਕਰੀਏ ਜਾਂ ਹੋਰ ਆਪਾਂ ਉਹਨਾਂ ਦੀ ਜੋ ਐਪਲੀਕੇਸ਼ਨ ਹੈਗੀ ਟੈਕਨੋਲੋਜੀ ਦੀ ਗੱਲ ਕਰੀਏ, ਤੇ ਉਹ ਬਹੁਤ ਵਧੀਆ ਕੰਮ ਕਰ ਰਹੇ ਆ ਐਂਡ ਉਹ ਵੀ ਇੰਡਸਟਰੀ ਨੂੰ ਲੀਡ ਕਰ ਰਹੇ ਆ। So we want to wish them all the best, ਤੇ ਨਾਲ ਦੀ ਨਾਲ ਹਮੇਸ਼ਾ ਉਹ ਕਮਿਊਨਿਟੀ ਨੂੰ ਵੀ ਵਾਪਸ ਆਪਣਾ ਜੋ ਹੈਗਾ ਦਿੰਦੇ ਆ, ਜਿਸ ਦੇ ਵਿੱਚ ਤੁਸੀਂ ਅੱਜ ਦੇਖ ਸਕਦੇ ਇੱਥੇ ਸਿੱਖ ਕਿਡਸ ਨੂੰ ਵੀ ਉਹ ਸਪੋਰਟ ਕਰ ਰਹੇ ਹਸਪੀਟਲ ਨੂੰ। So the less fortunate, he's giving back, using his success to give back. So congratulations to AVAAL and the entire team.
ਮੈਂ ਦਾਰਾ ਨਾਗਰਾ, ਅਵਲ ਟੈਕਨੋਲੋਜੀ ਦੀ ਹੋਲ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੀ ਕਿ ਇਹਨਾਂ ਦਾ 21ਵਾਂ ਵਰਾ ਹੈਗਾ, ਜਿਹੜਾ ਕਿ ਆਪਾਂ ਸਾਰੇ ਹੁਮ ਹੁਮਾ ਕੇ ਐਨੂਅਲ ਗਾਲਾ, ਕ੍ਰਿਸਮਸ ਗਾਲਾ ਤੇ ਪਹੁੰਚਦੇ ਹੈਗੇ ਆ। One thing I really want to say, ਦਾਰਾ ਨਾਗਰਾ ਤੇ ਉਹਨਾਂ ਦੀ ਟੀਮ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹਾਂਗੀ। They are giving back to the community. ਜਿਹੜਾ ਇਹਨਾਂ ਦਾ ਜਿਹੜਾ ਕੰਪੈਸ਼ਨ ਹੈ ਟੁਵਰਡਸ ਕਮਿਊਨਿਟੀ, ਮੈਂ ਉਹਦਾ ਬਹੁਤ ਬਹੁਤ thank you ਕਰਨਾ ਚਾਹਾਂਗੀ ਤੇ ਆਸ ਕਰਦੀ ਹਾਂ ਇਸੇ ਤਰ੍ਹਾਂ ਨਾਲ ਕਮਿਊਨਿਟੀ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਣਗੇ। ਤੇ ਅੱਜ ਆਪਾਂ ਸਾਰੇ ਹੀ ਹਮ ਹਮਾ ਕੇ ਇੱਥੇ ਪਹੁੰਚੇ ਹੈਗੇ ਆ ਤੇ ਕਿਉਂਕਿ ਇਹਨਾਂ ਦਾ ਜਿਹੜਾ ਕ੍ਰਿਸਮਸ ਗਾਲਾ ਹੁੰਦਾ, ਇੱਕ ਇਸ ਤਰ੍ਹਾਂ ਦਾ ਫੈਮਿਲੀ ਇਵੈਂਟ ਹੁੰਦਾ। ਵਨ ਅਦਰ ਥਿੰਗ, ਇਹਨਾਂ ਦਾ ਜਿਹੜੀ 7000 ਜਿਹੜੇ ਇਹਨਾਂ ਨੇ ਗ੍ਰੈਜੂਏਸ਼ਨਸ ਕਰਾਈਆਂ ਹੈਗੀਆਂ, ਕ੍ਰੀਏਟਿੰਗ ਮੋਰ ਜੌਬਸ, ਇਹਦਾ ਵੀ ਬਹੁਤ ਹਿੱਸਾ ਜਿਹੜਾ ਇਕਨੋਮੀ ਨੂੰ ਜਾਂਦਾ ਹੈਗਾ, ਕਿਉਂਕਿ ਜਿਹੜੀਆਂ ਦੇਖਿਆ ਜਾਵੇ ਤੇ ਰੁਜ਼ਗਾਰ ਦੇਣਾ ਜਿਹੜਾ ਇਹ ਬਹੁਤ ਵਧੀਆ ਗੱਲ ਹੈਗੀ ਆ। ਤੇ ਮੈਂ ਆਸ ਕਰਦੀ ਹਾਂ ਕਿ ਇਸੇ ਤਰ੍ਹਾਂ ਨਾਲ ਇਹ ਕਮਿਊਨਿਟੀ ਦੀ ਵੀ ਸੇਵਾ ਕਰਦੇ ਰਹਿਣਗੇ ਤੇ ਇਸੇ ਤਰ੍ਹਾਂ ਨਾਲ ਆਪਾਂ ਇਹਨਾਂ ਦੇ ਇਸੇ ਤਰ੍ਹਾਂ ਨਾਲ ਗਾਲਾ 'ਚ ਪਹੁੰਚਦੇ ਰਵਾਂਗੇ। ਕੰਗ੍ਰੈਚੁਲੇਸ਼ਨਸ ਹੋਲ ਟੀਮ ਜਿਹੜੀ ਇਹਨਾਂ ਦੀ, ਮੈਂ ਬਹੁਤ ਬਹੁਤ ਵਧਾਈ ਦੇਣਾ ਚਾਹਾਂਗੀ ਜੀ ਇਹਨਾਂ ਨੂੰ।
Well, it's the 21st anniversary of AVAAL Canada, and the hard work pays off. They're amazing corporate citizens. They've donated to Sick Kids Hospital, but more importantly, this is a company that's now global, and that's what we want. We want global companies here that are great corporate citizens and give back to the community.
And do you think another people should also get motivated from them?
Of course, anybody that's you can see has moved up and expanded the way they have, you can't do anything but just say congratulations and thank you very much for everything they do.
ਅਖੀਰ ਦੇ ਵਿੱਚ ਪੰਜਾਬਣ ਮੁਟਿਆਰਾਂ ਦੇ ਵੱਲੋਂ ਇੱਕ ਖਾਸ ਪਰਫਾਰਮੈਂਸ ਵੀ ਪੇਸ਼ ਕੀਤੀ ਗਈ, ਜੋ ਕਿ ਪੰਜਾਬ ਦਾ ਲੋਕ ਨਾਚ ਹੀ ਹੈ ਗਿੱਧਾ। ਬਹੁਤ ਸੋਹਣੇ ਸੋਹਣੇ ਸੂਟ ਪਾ ਕੇ ਕੁੜੀਆਂ ਸੱਜ ਧੱਜ ਕੇ, ਪੂਰੇ ਗਹਿਣੇ ਪਾ ਕੇ ਸਟੇਜ ਤੇ ਪਹੁੰਚੀਆਂ ਅਤੇ ਉਹਨਾਂ ਦੇ ਵੱਲੋਂ ਖੂਬ ਧਮਾਲਾਂ ਪਾਈਆਂ ਗਈਆਂ। ਬੋਲੀਆਂ ਚੱਲ ਰਹੀਆਂ ਸੀ ਤੇ ਬੋਲੀਆਂ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਗਿੱਧਾ ਪਾਇਆ ਗਿਆ ਅਤੇ ਤਾੜੀਆਂ ਮਾਰੀਆਂ ਗਈਆਂ। ਬਹੁਤ ਹੀ ਜ਼ੋਰਦਾਰ ਪਰਫਾਰਮੈਂਸ ਉਹਨਾਂ ਦੇ ਵੱਲੋਂ ਪੇਸ਼ ਕੀਤੀ ਗਈ। ਜਿੰਨੇ ਮਹਿਮਾਨ ਉੱਥੇ ਬੈਠੇ ਸਨ, ਸਾਰਿਆਂ ਨੂੰ ਇੱਕ ਵਾਰ ਆਪਣੇ ਪੰਜਾਬ ਦੀ ਯਾਦ ਆ ਗਈ ਸੀ।
ਤਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਦਿਖਾਇਆ ਅਵਲ ਟੈਕਨੋਲੋਜੀ ਸੋਲਿਊਸ਼ਨ ਦੇ ਵੱਲੋਂ ਜੋ ਕ੍ਰਿਸਮਸ ਪਾਰਟੀ ਦਾ ਆਯੋਜਨ ਕੀਤਾ ਗਿਆ ਆ। ਬਹੁਤ ਸਾਰੀਆਂ ਰੌਣਕਾਂ ਲੱਗੀਆਂ, ਬਹੁਤ ਸਾਰੀਆਂ ਭੰਗੜਾ ਪਰਫਾਰਮੈਂਸਸ, ਗਿੱਧਾ ਪਰਫਾਰਮੈਂਸਸ ਤੇ ਵੱਖ-ਵੱਖ ਸਟੇਟਸ ਦੀਆਂ ਜਿਹੜੀਆਂ ਪਰਫਾਰਮੈਂਸਸ ਨੇ ਉਹ ਕੀਤੀਆਂ ਗਈਆਂ। ਉਮੀਦ ਹੈ ਤੁਸੀਂ ਵੀ ਘਰ ਬੈਠੇ ਹੀ ਆਨੰਦ ਮਾਣਿਆ ਹੋਵੇਗਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੈਮਰਾਮੈਨ ਰੀਤਿੰਦਰ ਸਿੰਘ ਗਰੇਵਾਲ ਦੇ ਨਾਲ ਗੁਰਜੀਤ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।